ਬਹੁਤ ਸੋਹਣਾ ਉੱਦਮ ਸਾਡੇ ਨਗਰ ਦੀ ਪੰਚਾਇਤ ਨੇ ਕੀਤਾ ਹੈ, ਸਾਰੇ ਪਿੰਡ ਦੀ ਸਲਾਹ ਨਾਲ ਹੋਇਆ ਹੋਵੇਗਾ। ਜਿਹੜਾ ਤੁਸੀਂ ਇਹ 5 ਕਿੱਲੇ ਜਗ੍ਹਾ ITI ਵਾਸਤੇ ਦਿੱਤੀ ਹੈ, ਪਹਿਲਾ ਧੰਨਵਾਦ ਨਗਰ ਦਾ ਜਿਨ੍ਹਾਂ ਨੇ ਇਹ ਫੈਸਲਾ ਕਰ ਲਿਆ। ਨਹੀਂ ਤੇ ਸਾਡੇ ਤੇ ਫੈਸਲੇ ਹੀ ਨਹੀਂ ਹੁੰਦੇ, ਪੰਚਾਇਤਾਂ ਦੇ ਝਗੜੇ, ਪੁਰਾਣੀਆਂ ਨਵੀਆਂ, ਪੁਰਾਣੀਆਂ ਨਵੀਆਂ, ਇਹ ਝਗੜੇ ਚੱਲਦੇ ਰਹਿੰਦੇ ਐ। ਡਿਵੈਲਪਮੈਂਟ ਦੇ ਕੰਮ ਰੁਕੇ ਰਹਿੰਦੇ ਐ। ਇੱਕ ਬੰਦਾ ਕੰਮ ਕਰਾਉਣ ਲੱਗਦਾ, ਦੂਜਾ ਸਟੇ ਲੈ ਆਉਂਦਾ, ਫਿਰ ਦੂਜਾ ਕੰਮ ਕਰਾਉਣ ਲੱਗਦਾ, ਦੂਜਾ ਸਟੇ ਲੈ ਆਉਂਦਾ, ਕੰਮ ਹੁੰਦੇ ਨਹੀਂ। ਇਹ ਤੁਸੀਂ ਚੰਗਾ ਕੀਤਾ ਹੈ ਨਗਰ ਨਿਵਾਸੀਓ, ਪਿੰਡ ਵਾਲਿਓ, ਤੁਸੀਂ ਇਸ ਲਈ ਧੰਨਤਾ ਦੇ ਯੋਗ ਹੋ ਜਿਹੜਾ ਤੁਸੀਂ ਇਹਦੇ ਲਈ ਇੱਕ ਹੋ ਕੇ ਜਗ੍ਹਾ ਦੇ ਦਿੱਤੀ। ਹੁਣ ਅਗਲਾ ਕੰਮ ਜਿਹੜਾ ਕੀਤਾ ਹੈ, ਪਹਿਲਾ ਧੰਨਵਾਦ ਤੁਹਾਡਾ, ਨਗਰ ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਤੇ ਦੂਸਰਾ ਧੰਨਵਾਦ ਜੋ ਪੰਜਾਬ ਦੇ ਕੈਬਨਿਟ ਮੰਤਰੀ ਹਨ ਅਮਨ ਅਰੋੜਾ ਜੀ, ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਤੁਹਾਡਾ ਪ੍ਰੋਜੈਕਟ ਪੰਜਾਬ ਸਰਕਾਰ ਤੱਕ ਪਹੁੰਚਾਇਆ। ਉੱਥੋਂ ਸਾਰਾ ਕੁਝ ਪਰਮਿਸ਼ਨ ਲੈ ਕੇ ਅੱਜ ਸਾਡੇ ਤੱਕ ਲੈ ਕੇ ਆਏ ਹੈ। ਅਮਨ ਅਰੋੜਾ ਜੀ ਦਾ ਬਹੁਤਾ ਧੰਨਵਾਦ ਹੈ, ਤੁਸੀਂ ਇਹਨਾਂ ਨੂੰ ਵੱਡੇ ਮਾਰਜਨ ਦੇ ਨਾਲ ਜਿਤਾਇਆ। ਜੇ ਇੱਥੇ ਤੱਕ ਗਏ ਹੈ ਤੇ ਇਹ ਅੱਜ ਉਹ ਤੁਹਾਡਾ ਪਿਆਰ ਮੋੜਨ ਵਾਸਤੇ ਆਏ ਹੈ। ਨਗਰ ਵਿੱਚ ITI ਬਣਨ ਜਾ ਰਹੀ ਹੈ, ਜੋ ਬਹੁਤ ਸੋਹਣਾ ਉਪਰਾਲਾ ਹੈ। ਮੈਨੂੰ ਕਈ ਦਿਨ ਪਹਿਲਾਂ ਕਿਹਾ ਸੀ ਕਿ ਤੁਸੀਂ ਆਓ, ਆਪਾਂ ਨੀਂਹ ਰੱਖੀਏ। ਮੈਂ ਥੋੜਾ ਜਿਹਾ ਬਿਜ਼ੀ ਹੋਣ ਕਰਕੇ ਅੱਜ ਦਾ ਦਿਨ ਦਿੱਤਾ। ਇਹਨਾਂ ਨੇ ਆਪਣੇ ਸਾਰੇ ਪ੍ਰੋਗਰਾਮ ਕੈਂਸਲ ਕਰਕੇ ਅੱਜ ਦਾ ਹੀ ਦਿਨ ਰੱਖਿਆ ਤੇ ਨੀਂਹ ਇਹਨਾਂ ਨੇ ਰਖਵਾਈ ਨਾਲ ਲੱਗ ਕੇ। ਮੈਂ ਅਰਦਾਸ ਗੁਰੂ ਸਾਹਿਬ ਦੇ ਚਰਨਾਂ 'ਚ ਕਰਕੇ, ਸੱਚੇ ਪਾਤਸ਼ਾਹ ਮਿਹਰ ਕਰਿਓ, ਨਗਰ ਨੇ ਜਗ੍ਹਾ ਦਿੱਤੀ ਹੈ ਤੇ ਉਦਮ ਉਪਰਾਲਾ ਇਹ ਮੰਤਰੀ ਸਾਹਿਬ ਕਰਨ ਲੱਗੇ ਐ। ਸਾਰੇ ਕਾਰੀਗਰਾਂ ਦੇ ਸਿਰ ਤੇ ਮਿਹਰ ਦਾ ਭਰਿਆ ਹੱਥ ਰੱਖਿਓ, ਨਗਰ ਨਿਵਾਸੀਆਂ ਨੂੰ ਏਕਤਾ ਬਖਸ਼ਿਓ। ਇਹ ਪ੍ਰੋਗਰਾਮ ਜਿਹੜਾ ਕਾਰਜ ਕਰਨ ਲੱਗੇ ਐ, ਚੜ੍ਹਦੀ ਕਲਾ ਨਾਲ ਹੋਵੇ। ਤੇ ਅੱਜ ਜਿਹੜਾ ਆਪਾਂ ਸੁਣ ਲਿਆ ਹੈ, ਇਹ ਤੇ ਬੜੀ ਖੁਸ਼ੀ ਦੀ ਗੱਲ ਹੈ। ਮੈਨੂੰ ਵੀ ਗੱਡੀ 'ਚ ਕਹਿੰਦੇ ਸੀ ਅਮਨ ਅਰੋੜਾ ਜੀ ਕਿ ਭਾਈ ਸਾਹਿਬ, ਅਗਲੇ ਸਾਲ ਦੀ ਤਰੀਕ ਦੇ ਦਿਓ ਤੇ ਆਪਾਂ ਇਹਦੀ ਓਪਨਿੰਗ ਵੀ ਕਰ ਦੇਣੀ, ਉਦਘਾਟਨ ਵੀ ਕਰ ਦੇਣਾ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ, ਇੰਨੀ ਸੰਗਤ ਸੁਣ ਰਹੀ ਹੈ, ਮੀਡੀਆ ਵੇਖ ਰਿਹਾ, ਸਾਰੇ ਪਾਸੇ ਗੱਲ ਜਾਣੀ ਹੈ। ਤੇ 9 ਮਹੀਨੇ ਦਾ ਪ੍ਰੋਜੈਕਟ ਹੈ, ਸਾਲ ਰੱਖ ਲਓ। ਅੱਜ ਹੁਣ ਨਵੰਬਰ ਚੱਲ ਰਿਹਾ, ਗੁਰੂ ਨਾਨਕ ਸਾਹਿਬ ਦਾ ਅਵਤਾਰ ਪੁਰਬ ਹੈ, ਤੇ ਜੇ ਸਾਲ ਦੇ ਵਿੱਚ ਵਿੱਚ ਇਹ ਬਣ ਜਾਏ ਤੇ ਤਿਆਰ ਹੋ ਜਾਏ ਤੇ ਨੀਂਹ ਰੱਖ ਦਈਏ ਤੇ ਕਲਾਸਾਂ ਅਗਲੇ ਸਾਲ ਲੱਗਣੀਆਂ ਸ਼ੁਰੂ ਹੋ ਜਾਣ, ਏਦੂੰ ਵੱਡੀ ਗੱਲ ਕੋਈ ਹੋ ਨਹੀਂ ਸਕਦੀ। ਤੇ ਆਪਣੇ ਨਗਰਾਂ ਲਈ, ਇਕੱਲੇ ਢੱਡਰੀਆਂ ਲਈ ਨਹੀਂ, ਸਾਰੇ ਇਲਾਕੇ ਲਈ ਇੱਥੇ ਬਹੁਤ ਬੱਚੇ, ਸੈਂਕੜੇ ਹਜ਼ਾਰਾਂ ਬੱਚਿਆਂ ਨੇ ਪੜ੍ਹਨਾ ਹੈ। ਔਰ ਐਸੀ ਵਿੱਦਿਆ ਜਿਹੜੀ AI ਦੀ ਜਿਹੜੀ ਅੱਜ ਸਭ ਤੋਂ ਵੱਡੀ ਲੋੜ ਹੈ, ਉਹਦੀ ਪਹਿਲੀ ਵਾਰ ਪੰਜਾਬ ਦੇ ਵਿੱਚ ਇਹ ਪਹਿਲੀ ਹੋਏਗੀ ਜਿਹੜੀ ਜਿੱਥੇ ਇਹ ਕੋਰਸ ਕਰਾਏ ਜਾਣਗੇ। ਇਹ ਵੱਡੀ ਗੱਲ ਹੈ, ਜਿਹੜੀ ਸਾਡੇ ਹੀ ITI ਦੇ ਵਿੱਚ ਪੜ੍ਹਾਈ ਸ਼ੁਰੂ ਹੋਣੀ ਹੈ, ਉਹ ਹੋਰ ਅਜੇ ਤੱਕ ਕਿਤੇ ਨਹੀਂ ਹੋਈ। ਸੋ ਨਾਲ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਵੀ ਡਿਗਰੀਆਂ ਬੱਚੇ ਲਈ ਫਿਰਦੇ ਐ, ਨੌਕਰੀਆਂ ਨਹੀਂ ਮਿਲਦੀਆਂ। ਇੱਥੇ ਇਦਾਂ ਦੀ ਪੜ੍ਹਾਈ ਕਰਾਈਏ ਕਿ ਪੜ੍ਹਦੇ ਪੜ੍ਹਦਿਆਂ ਨੂੰ ਹੀ ਨੌਕਰੀ ਮਿਲ ਜੇ, ਵੀ ਆਹ ਬੱਚਾ ਚੰਗੇ ਪੜ੍ਹ ਰਿਹਾ ਤੇ ਇਹਨੂੰ ਨੌਕਰੀ ਮਿਲ ਜਾਏ। ਇਹ ਬੜਾ ਜ਼ਰੂਰੀ ਹੈ, ਕਿਉਂਕਿ ਆ ਮੇਰੇ ਨਾਲ ਦੇ ਕਈ ਬੱਚੇ ਇੱਥੇ ਵੀਰ ਮੇਰੇ ਹੈਗੇ ਐ ਜਿਹੜੇ ਮੇਰੀ ਉਮਰ ਦੇ ਹੋਣਗੇ, 42 43 ਸਾਲ ਦੀ ਮੇਰੀ ਉਮਰ ਹੈ, ਤੇ ਜਿਹੜੇ 43 ਸਾਲਾਂ ਹਨ ਪੁਰਾਣੇ ਜਿਹੜੇ ਮੇਰੇ ਨਾਲ ਪੜ੍ਹਦੇ ਰਹੇ ਐ, ਉਹ ਉਦੋਂ ਵੀ ਇੱਥੇ ਹੀ ਸੀ, ਇਸ ਪਿੰਡ ਵਿੱਚ ਹੀ ਸੀ, ਅੱਜ ਵੀ ਇੱਥੇ ਹੀ ਹੈ। ਨਾ ਕੋਈ ਅੱਗੇ ਜਾ ਸਕਿਆ, ਨਾ ਉਦਾਂ ਦੀਆਂ ਕੋਈ ਰਾਹ ਹੀ ਨਹੀਂ ਸੀ, ਨਾ ਕੋਈ ਪੜ੍ਹਾਈਆਂ ਸੀ। ਇਹ ਤੇ ਧੰਨਵਾਦ ਸਾਡੇ ਇਲਾਕੇ 'ਚ ਮਹਾਂਪੁਰਖ ਆਏ। ਮੇਰਾ ਉਹਨਾਂ ਦਾ ਨਾਂ ਲੈਣ ਲੱਗਿਆ ਵੀ, ਸੰਤ ਬਾਬਾ ਕਰਮ ਸਿੰਘ ਜੀ, ਉਹਨਾਂ ਨੇ ਕਿਰਪਾ ਕੀਤੀ। ਕੂੜਾ ਕੋਈ ਵੀ ਬੰਦਾ ਯਾਦ ਰੱਖਣਾ, ਕੂੜੇ ਨੂੰ ਕੋਈ ਘਰ 'ਚ ਨਹੀਂ ਰੱਖਦਾ, ਕੂੜਾ ਬਾਹਰ ਸੁੱਟਿਆ ਜਾਂਦਾ। ਤੇ ਅਸੀਂ ਕੂੜੇ ਵਰਗੇ ਸੀ ਜਿਨ੍ਹਾਂ ਨੂੰ ਮਹਾਂਪੁਰਖਾਂ ਨੇ ਸਾਂਭ ਲਿਆ। ਕੂੜੇ ਨੂੰ ਕੋਈ ਨਹੀਂ ਸਾਂਭਦਾ ਹੁੰਦਾ, ਕੂੜਾ ਬਾਹਰ ਸੁੱਟਦਾ ਹੈ। ਅਸੀਂ ਇਸ ਪਿੰਡ 'ਚ ਹੀ ਮੈਂ ਜੰਮਿਆ, ਇੱਥੇ ਹੀ ਰਿਹਾ, ਪਰ ਉਹਨਾਂ ਨੇ ਸਾਨੂੰ ਸਾਂਭ ਲਿਆ, ਮੈਨੂੰ ਨਾਲ ਲੈ ਗਏ। ਮੈਂ ਉੱਥੇ ਰਿਹਾ ਰਾੜਾ ਸਾਹਿਬ, ਪਰ ਤੁਸੀਂ ਜਿਹੜੇ ਉਹਨਾਂ ਨੇ ਸਕੂਲ ਬਣਾਇਆ ਸਾਡੇ ਚੌਂਟਾ ਸਾਹਿਬ, ਪਹਿਲਾਂ ਉਹਨਾਂ ਨੇ ਕਿਰਪਾ ਕੀਤੀ। ਕਿੰਨੇ ਹੀ ਬੱਚੇ ਐ ਜਿਹੜੇ ਮੇਰੇ ਤੋਂ ਬਾਅਦ ਵਾਲੀ ਪੀੜ੍ਹੀ ਸੀ, ਉਹ ਚੌਂਟਾ ਸਾਹਿਬ ਪੜ੍ਹੀ ਐ। ਸਾਡੇ ਪਤਾ ਹੀ ਨਹੀਂ ਕਿੰਨੇ ਕੁ ਬੱਚੇ ਆ, ਨੇੜੇ ਨੇੜੇ ਪਿੰਡਾਂ ਵਾਲਿਆਂ ਨੂੰ ਪੁੱਛ ਲਓ, ਸਾਰੇ ਚੌਂਟਾ ਸਾਹਿਬ ਪੜ੍ਹੇ ਆ। ਉਦੂੰ ਅੱਗੇ ਫਿਰ ਕਿਰਪਾ ਕੀਤੀ ਚੀਮੇ ਬਾਬਾ ਅਤਰ ਸਿੰਘ ਅਕੈਡਮੀ ਜਿਹੜੀ ਬਣੀ, ਅਕਾਲ ਅਕੈਡਮੀ, ਸਾਡੇ ਬੜੇ ਬੱਚੇ ਜਿਹੜੇ ਅਕੈਡਮੀਆਂ 'ਚ ਪੜ੍ਹੇ ਆ। ਸੋ ਇਹ ਕਿਰਪਾ ਹੀ ਹੋਈ ਹੈ ਜਿਹੜਾ ਉਹਨਾਂ ਮਹਾਂਪੁਰਸ਼ਾਂ ਨੇ ਸਾਡੇ ਇਲਾਕੇ 'ਚ ਕਿਰਪਾ ਕੀਤੀ। ਪਹਿਲਾਂ ਚੌਂਟਾ ਸਾਹਿਬ ਬਣ ਗਿਆ। ਜੇ ਸਾਡੇ ਵੇਲੇ ਚੌਂਟਾ ਸਾਹਿਬ ਬਣਿਆ ਹੁੰਦਾ, ਸ਼ਾਇਦ ਅਸੀਂ ਵੀ ਇੰਗਲਿਸ਼ ਮੀਡੀਅਮ 'ਚ ਪੜ੍ਹਦੇ। ਸਾਡੇ ਵਾਰੀ ਹੈ ਨਹੀਂ ਸੀ। ਆ ਮੇਰੇ ਪਿਤਾ ਜੀ ਖੜੇ ਆ, ਇਹਨਾਂ ਨੇ ਮੈਨੂੰ ਡੱਕਾ ਨਹੀਂ ਤੋੜਨ ਦਿੱਤਾ। ਘਰ ਦਾ ਕਹਿਣਾ, ਪੜ੍ਹਾਈ ਕਰਿਓ ਪੁੱਤ, ਪੜ੍ਹਾਈ ਕਰੋ, ਤੁਸੀਂ ਕੁਛ ਨਹੀਂ ਕਰਨਾ, ਪੜ੍ਹਾਈ ਕਰਨੀ। ਮੈਨੂੰ ਕਹਿਣਾ, ਮੱਝ ਸਾਰਾ ਦੁੱਧ ਚੁੰਘਦੀ ਚੁੰਘ ਜਾਵੇ, ਕੱਟਾ ਚੁੰਘਦਾ ਚੁੰਘ ਜਾਏ, ਤੂੰ ਨਾ ਡੱਕਾ ਤੋੜੀਂ, ਤੂੰ ਪੜ੍ਹਾਈ ਕਰੀਂ ਪੁੱਤਰ, ਪੜ੍ਹਾਈ ਕਰੋ, ਅੱਗੇ ਪਹੁੰਚਿਓ। ਪਰ ਉਦੋਂ ਹੈ ਹੀ ਸਰਕਾਰੀ ਸਕੂਲ ਸੀ, ਜਿੱਦਾਂ ਅਸੀਂ ਪੜ੍ਹ ਸਕੇ ਪੜ੍ਹੇ।
ਪਰ ਇਹ ਤੇ ਉਹਨਾਂ ਮਹਾਂਪੁਰਸ਼ਾਂ ਨੇ ਕਿਰਪਾ ਕਰਤੀ, ਸਾਨੂੰ ਚਰਨੀਂ ਲਾ ਲਿਆ। ਤੇ ਸਾਡੇ ਇਲਾਕੇ 'ਚ ਉਹਨਾਂ ਨੇ ਕਿਰਪਾ ਇਹ ਕੀਤੀ ਵੀ ਚੌਂਟਾ ਸਾਹਿਬ ਸਕੂਲ ਬਣਾਇਆ, ਫਿਰ ਚੀਮੇ ਅਕਾਲ ਅਕੈਡਮੀ ਬਣ ਗਈ, ਕਿੰਨੇ ਬੱਚਿਆਂ ਦਾ ਸਾਡਾ ਭਲਾ ਹੋ ਗਿਆ। ਤੇ ਆਹ ਜਿਹੜਾ ਕੰਮ ਹੋਣ ਲੱਗਿਆ, ਇਹ ਤੇ ਬਹੁਤਾ ਹੀ ਚੰਗਾ ਹੈ। ਇੱਥੇ ਬੱਚੀਆਂ ਨੇ ਵੀ ਪੜ੍ਹਨਾ ਹੈ, ਬੱਚਿਆਂ ਨੇ ਵੀ ਪੜ੍ਹਨਾ ਹੈ, ਪਿੰਡ ਦੀਆਂ ਧੀਆਂ ਨੂੰ ਵੀ ਮਿਲੇਗਾ ਬਹੁਤ ਕੁਝ, ਪਿੰਡ ਦਿਆਂ ਪੁੱਤਾਂ ਨੂੰ ਮਿਲੇਗਾ। ਸੋ ਇਹ ਬੜੀ ਖੁਸ਼ੀ ਦੀ ਗੱਲ ਸਾਡੇ ਨਗਰ ਨਿਵਾਸੀਆਂ ਵਾਸਤੇ ਹੈ। ਮੈਂ ਲੰਘਦਾ ਪਿੰਡ ਵਿੱਚੋਂ, ਮੈਂ ਅੱਜ ਵੀ ਆਇਆ, ਮੈਨੂੰ ਤੇ ਪਛਾਣ ਹੀ ਨਹੀਂ ਆਉਂਦੀ ਵੀ ਕਿੱਥੋਂ ਪਿੰਡ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ ਹੈ। ਉਹ ਕਿੱਥੇ ਨਾਲਾ ਹੁੰਦਾ ਸੀ, ਇੱਕ ਦੁਕਾਨ ਸੀ ਅੱਡੇ ਦੇ ਉੱਤੇ ਸਿਰਫ ਚਾਹ ਪਾਣੀ ਵਾਲੀ, ਤੇ ਕੁਝ ਵੀ ਬੱਸ ਸਟੈਂਡ ਤੇ ਨਹੀਂ ਸੀ ਹੁੰਦਾ। ਹੁਣ ਤੇ ਪਤਾ ਹੀ ਨਹੀਂ ਲੱਗਦਾ। ਤੇ ਜਿਹੜਾ ਤੁਹਾਡਾ ਇਹ ਇਕੱਲੀ ITI ਨਹੀਂ ਆਈ, ਇਹ ITI ਦੇ ਨਾਲ ਤੁਹਾਡਾ ਪਿੰਡ ਕਸਬਾ ਬਣ ਜਾਣਾ, ਇਹਨੇ ਸ਼ਹਿਰ ਬਣ ਜਾਣਾ, ਇਹ ਇੱਧਰ ਨੂੰ ਵਧਣਾ। ਹੁਣ ਆਹ ਜਿਹੜਾ ਦਿਆਲਗੜ੍ਹ ਵਾਲਾ ਰੋਡ ਹੈ, ਜਿਵੇਂ ਉੱਧਰ ਰੌਣਕਾਂ ਨੇ, ਇਹ ਰੌਣਕਾਂ ਹੁਣ ਇੱਧਰ ਨੂੰ ਵੀ ਲੱਗਣੀਆਂ ਨੇ।